भगवान वाल्मीकि महाराज की जय।
वाल्मीकि धर्म का
प्रकाश हो, प्रकाश हो।
वाल्मीकि धर्म का
प्रकाश हो, प्रकाश हो। ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ, ਜਿਹੜਾ ਤੁਸੀਂ ਸਾਡੇ ਸ਼ੋਰਟ ਜਿਹੇ ਮੈਸੇਜ ਤੇ ਜਲਦ ਜਿਹੜੀ ਸਾਡੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਣ ਲਈ ਅੱਗੇ ਵਧਦੇ ਹੋ। Welcome ਆ ਤੁਹਾਡਾ। ਪਰਮ ਪਿਤਾ ਪਰਮਾਤਮਾ, ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦਾ ਜੋ ਪਾਵਨ ਪ੍ਰਗਟ ਉਤਸਵ 17 ਅਕਤੂਬਰ ਨੂੰ ਬੜੀ ਧੂਮ-ਧਾਮ ਦੇ ਨਾਲ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਇੱਕ ਪਹਿਲੀ ਵਾਰ ਹਿਮਾਚਲ ਪ੍ਰਦੇਸ਼ ਤੋਂ ਜਿਹੜੀ 5 ਅਕਤੂਬਰ ਨੂੰ ਵਿਸ਼ਾਲ ਸ਼ੋਭਾ ਯਾਤਰਾ, ਜਿਹੜੀ ਇਹ ਪੂਰੇ ਹਿਮਾਚਲ ਤੋਂ ਆਲ ਓਵਰ ਸਮਾਜ ਇਕੱਠਾ ਹੋ ਕੇ ਜਿਹੜਾ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਜਾ ਰਿਹਾ ਵਾ, ਔਰ hoshiarpur ਦੇ ਵਿੱਚ, hoshiarpur ਦੀ ਧਰਤੀ ਤੇ ਉਹਨਾਂ ਦੇ ਨਾਲ ਸੰਤ ਸਮਾਜ, ਮਾਤਾਵਾਂ, ਭੈਣਾਂ, ਵੱਡੇ ਛੋਟੇ ਸਾਰੇ, ਮਤਲਬ ਆਲ ਓਵਰ ਸਮਾਜ ਇਕੱਠਾ ਹੋ ਕੇ ਜਿਹੜਾ ਆ ਰਿਹਾ ਔਰ hoshiarpur ਦੀ ਧਰਤੀ ਤੋਂ ਹੋ ਕੇ ਉਹਨਾਂ ਨੇ ਜਿਹੜਾ ਅੰਮ੍ਰਿਤਸਰ ਨੂੰ ਰਵਾਨਾ ਹੋਣਾ। ਔਰ ਅਸੀਂ ਪਰਮਪਿਤਾ ਪਰਮਾਤਮਾ ਦੀ ਜਿਹੜੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਸ਼ੋਭਾ ਯਾਤਰਾ ਪਹਿਲੀ ਵਾਰ ਜਿਹੜੀ ਹਿਮਾਚਲ ਤੋਂ ਪੰਜਾਬ ਦੇ ਅੰਦਰ ਆ ਰਹੀ ਆ, ਉਹਦਾ welcome, ਉਹਦਾ ਸਵਾਗਤ ਕਰਨ ਲਈ ਇਕਜੁੱਟ ਹੋਈਏ। ਅਸੀਂ ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਵੱਲੋਂ ਅੱਜ ਜੋ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਉਸ ਵੱਲੋਂ ਉਹਨਾਂ ਦਾ hoshiarpur ਤੇ ਆਉਣ ਤੇ ਚੱਕ ਸਾਧੂ ਤੋਂ ਜਿਹੜਾ ਉਹਨਾਂ ਦਾ welcome, ਸਵਾਗਤ ਜਿਹੜਾ ਕੀਤਾ ਜਾਵੇਗਾ ਔਰ ਲੰਗਰ ਦਾ ਖਾਸ ਤੌਰ ਉੱਥੇ ਪ੍ਰਬੰਧ ਕੀਤਾ ਗਿਆ ਵਾ। ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਰਵਾਨਾ ਕਰਕੇ, ਲੰਗਰ ਪ੍ਰਸ਼ਾਦਾ ਖਿਲਾ ਕੇ ਰਵਾਨਾ ਕਰਕੇ ਸ਼ਹਿਰ ਦੇ ਮੁੱਖ ਮੁੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਜਲੰਧਰ ਬਾਈਪਾਸ ਦੇ ਰੋਡ ਤੇ ਤੋਂ ਰਵਾਨਾ ਹੋ ਕੇ ਜਿਹੜਾ, ਕਿਉਂਕਿ ਉਹਨਾਂ ਦੇ welcome ਜਿਹੜੇ ਆ ਹਰੇਕ ਚੌਂਕ ਦੇ ਵਿੱਚ, ਹਰੇਕ ਰਸਤੇ ਦੇ ਵਿੱਚ ਜਿਹੜਾ ਵਧੀਆ ਅਲੱਗ-ਅਲੱਗ ਧਰਮਾਂ ਤੋਂ। ਮੈਂ ਅਪੀਲ ਕਰਦਾ ਵੀ hoshiarpur ਦੇ ਵਿੱਚ ਰਾਜਨੀਤਿਕ, ਸਮਾਜਿਕ, ਧਾਰਮਿਕ ਜਿੰਨੀਆਂ ਵੀ ਜਥੇਬੰਦੀਆਂ ਵਾ, ਧਰਮ ਤੋਂ ਉੱਪਰ ਉੱਠ ਕੇ ਆਪਾਂ ਉਹਨਾਂ ਦਾ ਸਵਾਗਤ ਕਰੀਏ, welcome ਕਰੀਏ, ਤਾਂ ਜੋ ਇੱਕ ਸਮਾਜ ਦੇ ਵਿੱਚ ਸੱਚੇ ਸੁੱਚੇ ਜਿਹੜੀ ਇੱਕ ਪਿਆਰ ਭਰੀ ਜਿਹੜੀ ਆਪਸੀ ਭਾਈਚਾਰਾ ਵਾ, ਉਹਦੀ ਜਿਹੜੀ ਵਿਚਾਰ ਜਿਹੜੇ ਆ, ਉਹ ਜਿਹੜੀ ਗੱਲ ਵਾ ਲੋਕਾਂ ਤੱਕ ਪਹੁੰਚ ਸਕੂਗੀ। ਮੈਂ ਇਹੀ ਬੇਨਤੀ ਫਿਰ ਇੱਕ ਵਾਰ ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਸਾਥੀ ਸਮਾਜ ਸੇਵੀ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਰਾਜਕੁਮਾਰ ਰਾਜੂ ਜੀ ਜਲੰਧਰ ਤੋਂ, ਗੁਰਮੁਖ ਖੋਸਲਾ ਜੀ, ਅਨਿਲ ਕੁਮਾਰ ਬਾਗਾ ਜੀ, ਧਿਆਨ ਚੰਦ ਜੀ, ਬਲਵਿੰਦਰ ਮਰਵਾਹਾ ਜੀ, ਹੋਰ ਮੇਰੀ ਸਮੁੱਚੀ ਟੀਮ ਜਿੰਨੀ ਵੀ ਨਾਲ ਸਾਹਿਬ ਹੋਣੀ ਇਕੱਠੇ, ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਦੀ ਜਿੰਨੀ ਵੀ ਟੀਮ ਆ ਸਾਰੀ ਅੱਜ ਇੱਥੇ ਇਕੱਠੀ ਹੋਈ ਆ ਔਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਇਹਦਾ ਸਵਾਗਤ ਕਰ ਰਹੇ। ਔਰ ਮੈਂ ਤੁਹਾਨੂੰ ਇਸ ਦਾ ਰੂਟ ਪਲਾਨ ਜਿਹੜਾ ਵਾ ਉਹ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਉਹ ਕਾਰਡ ਦੇ ਵਿੱਚ ਜਿਹੜਾ ਅਸੀਂ ਨਹੀਂ ਮੈਂਸ਼ਨ ਕਰ ਸਕੇ। ਇਹਦਾ ਰੂਟ ਜਿਹੜਾ ਜਿੱਦਾਂ ਹੀ ਉਹਨਾਂ ਨੇ ਊਨੇ ਤੋਂ ਇਕੱਠੇ ਹੋ ਕੇ ਚੱਲਣਾ, ਚੱਕ ਸਾਧੂ, ਚੱਕ ਸਾਧੂ ਤੋਂ ਜਾਨ ਖੇਲਾ, ਬਜਵਾੜਾ, ਬੁੱਲਾਵਾੜੀ, ਬੁੱਲਾਵਾੜੀ ਤੋਂ ਸਾਡਾ ਮਾਲਪੁਰ ਅੱਡਾ, ਮਾਲਪੁਰ ਅੱਡੇ ਤੋਂ ਸੈਸ਼ਨ ਚੌਂਕ, ਸੈਸ਼ਨ ਚੌਂਕ ਤੋਂ ਹੁੰਦੇ ਪ੍ਰਭਾਤ ਚੌਂਕ, ਤਾਂ ਪ੍ਰਭਾਤ ਚੌਂਕ ਤੋਂ ਸਿੱਧਾ ਜਲੰਧਰ ਰੋਡ ਜਿਹੜਾ ਵਾ ਉਹ ਰਵਾਨਾ ਹੋਊ।
ਇਹਦੀ ਟਾਈਮਿੰਗ ਕੀ ਹੈ? ਹੁਸ਼ਿਆਰਪੁਰ ਕਿੰਨੇ ਵਜੇ ਪਹੁੰਚ ਰਹੇ ਨੇ ਉਹ?
ਲਗਭਗ ਉਹਨਾਂ ਨੇ 2 ਵਜੇ ਤੱਕ ਸਾਡੇ ਕੋਲ ਜਿਹੜਾ ਪਹੁੰਚ ਜਾਣਾ ਵਾ। 2 ਵਜੇ ਦਾ ਸਮਾਂ ਜਿਹੜਾ ਵਾ ਅਸੀਂ ਸਾਰਿਆਂ ਨੂੰ ਉਸ ਹਿਸਾਬ ਨਾਲ ਸਮਾਂ ਦੇਵਾਂਗੇ ਤਾਂ ਜੋ ਹਰੇਕ ਕੋਈ ਆਪਣਾ ਆਪਣਾ ਜਿਹੜਾ welcome ਸਵਾਗਤ ਕਰਨਾ ਚਾਹੁੰਦਾ ਚੌਂਕ ਦੇ ਵਿੱਚ ਉਹ ਕਰ ਸਕੇ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਅਰੇਂਜਮੈਂਟ ਹੈ? ਉਹਨਾਂ ਨੂੰ ਕੋਈ ਇੱਦਾਂ ਦੀ ਮਤਲਬ ਮੰਗ ਪੱਤਰ?
ਅੱਜ ਅਸੀਂ ਮਾਨਯੋਗ ਹੁਸ਼ਿਆਰਪੁਰ ਦੇ ਜਿਹੜੇ ਸਾਡੇ ਸਤਿਕਾਰਯੋਗ SSP ਸਾਹਿਬ ਆ, ਉਹਨਾਂ ਨੂੰ ਮੰਗ ਪੱਤਰ ਦੇਣ ਦਾ ਸਿਕਿਉਰਿਟੀ ਬਾਰੇ, ਜਿਹੜਾ ਟ੍ਰੈਫਿਕ ਦੀ ਜਿਹੜੀ ਉਲੰਘਣਾ ਨਾ ਕਿਤੇ ਵੀ ਕੀਤੀ ਜਾਵੇ, ਕਿਸੇ ਵੀ ਤਰ੍ਹਾਂ ਜਿਹੜੀ ਬਾਧਾ ਜਿਹੜੀ ਆ ਸ਼ੋਭਾ ਯਾਤਰਾ ਦੇ ਵਿੱਚ ਵਾ ਕੋਈ ਵੀ ਇੱਦਾਂ ਦੀ ਨਾ ਹੋਵੇ, ਉਹਦੇ ਲਈ ਮੰਗ ਪੱਤਰ ਦੇਣ ਦਾ। ਔਰ ਸਾਨੂੰ ਪੂਰਾ ਵਿਸ਼ਵਾਸ ਆ, ਉਹਨਾਂ ਨੇ ਸਾਨੂੰ ਪੂਰਾ ਹੌਸਲਾ ਵੀ ਦਿੱਤਾ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇ। ਧੰਨਵਾਦ।
ਅੱਜ ਭਗਵਾਨ ਵਾਲਮੀਕ ਧਰਮ ਰੱਖਿਆ ਸਮਿਤੀ ਦੀ ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਪ੍ਰਧਾਨ ਵਿਕਾਸ ਹੰਸ ਜੀ ਵੱਲੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹ ਪ੍ਰੈਸ ਕਾਨਫਰੰਸ ਹਿਮਾਚਲ ਪ੍ਰਦੇਸ਼ ਤੋਂ ਪਹਿਲੀ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧਿਤ ਜਿਹੜੀ ਹੈ ਉੱਥੋਂ ਚੱਲ ਕੇ ਅੰਮ੍ਰਿਤਸਰ ਤੀਰਥ ਸਥਾਨ ਪਹੁੰਚੇਗੀ। ਉਸ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਵਾਸਤੇ ਇਹ ਜਿਹੜੀ ਸ਼ੋਭਾ ਯਾਤਰਾ ਬੁਲਾਈ ਗਈ ਹੈ ਔਰ ਸਮੁੱਚੀ ਸੰਗਤ ਨੂੰ ਇਹਦੇ 'ਚ ਅਪੀਲ ਕੀਤੀ ਗਈ ਹੈ ਕਿ ਸਾਰੇ ਜਿੰਨੇ ਵੀ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਜਿੰਨੀਆਂ ਵੀ ਜਥੇਬੰਦੀਆਂ, ਜਿਹੜੀ ਪਹਿਲੀ ਸ਼ੋਭਾ ਯਾਤਰਾ ਹੁਸ਼ਿਆਰਪੁਰ 'ਚ ਆ ਰਹੀ ਆ, ਆਪਾਂ ਹੁੰਮ ਹੁਮਾ ਕੇ ਉੱਥੇ ਪਹੁੰਚੀਏ ਤੇ ਉਹਨਾਂ ਦਾ ਸਵਾਗਤ ਕਰੀਏ ਤਾਂ ਕਿ ਇਹ ਜਿਹੜੀ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਹ ਦੁਬਾਰਾ ਆਵੇ ਤੇ ਉਹ ਲੋਕ ਜਿਹੜੇ ਪਹਿਲੀ ਵਾਰ ਸ਼ੋਭਾ ਯਾਤਰਾ ਦੇ ਵਿੱਚ ਆ ਰਹੇ ਆ, ਪਹਿਲੀ ਵਾਰ ਉਹਨਾਂ ਨੇ ਉਪਰਾਲਾ ਕੀਤਾ ਤੇ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹਿਮਾਚਲ ਵਾਸੀਆਂ ਨੇ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਔਰ ਉਹਨਾਂ ਨੇ ਹੁਸ਼ਿਆਰਪੁਰ ਨੂੰ ਮੌਕਾ ਦਿੱਤਾ ਸਵਾਗਤ ਕਰਨ ਦਾ ਤੇ ਇਹ ਚੰਗੀ ਗੱਲ ਹੈ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਕਿ ਸਾਡੇ ਜਿਹੜੇ ਪਰਮ ਪਿਤਾ ਪਰਮੇਸ਼ਰ ਭਗਵਾਨ ਵਾਲਮੀਕ ਮਹਾਰਾਜ ਜੀ ਹੈ, ਉਹਨਾਂ ਨੂੰ ਉਹ ਸਮਰਪਿਤ ਇਹ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਕੀਤਾ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਜਨਮ ਦਿਨ ਦੀਆਂ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਤੇ ਆਪਾਂ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਉਹਨਾਂ ਦਾ ਜਿਹੜਾ ਸੰਦੇਸ਼ ਹੈ ਲੋਕਾਂ ਤੱਕ ਪਹੁੰਚਾਈਏ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਭੀਮ, ਜੈ ਭਾਰਤ ਅਤੇ ਭਗਵਾਨ ਵਾਲਮੀਕੀ ਜੀ ਦੇ ਜੋ 17 ਅਕਤੂਬਰ ਨੂੰ ਪ੍ਰਗਟ ਦਿਵਸ ਆ ਰਿਹਾ, ਉਸ ਦੀ ਪੂਰੇ ਸਮਾਜ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਜੋ 5 ਅਕਤੂਬਰ ਨੂੰ ਹਿਮਾਚਲ ਤੋਂ ਜੋ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਤੀਰਥ ਸਥਾਨ ਜਾ ਰਹੀ ਆ, ਜੋ ਕਿ hoshiarpur ਹੋ ਕੇ ਜਾਣੀ ਆ, ਉਹਦਾ ਜਿਹੜਾ ਮੇਨ ਮੋਟਿਵ ਇਹੀ ਆ ਕਿ ਭਗਵਾਨ ਵਾਲਮੀਕੀ ਤੀਰਥ ਸਥਾਨ ਦੇ ਨਾਲ ਪੂਰੇ ਸਮਾਜ ਨੂੰ ਜੋੜਨਾ। ਔਰ ਇਸੇ ਸੰਬੰਧ ਵਿੱਚ ਜਿਹੜਾ ਹਿਮਾਚਲ ਦੇ ਵਿੱਚ ਪ੍ਰਚਾਰ ਕੀਤਾ ਗਿਆ ਸੀ, ਜਿਸ ਸੰਬੰਧ ਵਿੱਚ ਹਿਮਾਚਲ ਤੋਂ ਬਹੁਤ ਵੱਡੇ ਪੱਧਰ 'ਤੇ ਜਿਹੜੀ ਸੰਗਤ ਆ, ਉਹਨਾਂ ਨੇ ਭਗਵਾਨ ਵਾਲਮੀਕੀ ਤੀਰਥ ਸਥਾਨ 'ਤੇ ਜਾਣਾ ਵਾ ਔਰ hoshiarpur ਵਿੱਚੋਂ ਉਹਨਾਂ ਨੇ ਹੋ ਕੇ ਜਾਣਾ। ਔਰ hoshiarpur ਦੇ ਵਿੱਚ ਸਾਰੇ ਸਮਾਜ ਦੇ ਵੱਲੋਂ ਉਸ ਪੂਰੀ ਸੰਗਤ ਦਾ ਜਿਹੜਾ ਸਵਾਗਤ ਆ ਉਹ ਕੀਤਾ ਜਾਊਗਾ। ਅਤੇ ਮੈਂ ਪੂਰੇ ਸਮਾਜ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ 5 ਅਕਤੂਬਰ ਨੂੰ ਵੱਧ ਚੜ੍ਹ ਕੇ hoshiarpur ਪਹੁੰਚ ਕੇ ਜਿਹੜੀ ਹਿਮਾਚਲ ਤੋਂ ਸੰਗਤ ਆ ਰਹੀ ਆ ਭਗਵਾਨ ਵਾਲਮੀਕੀ ਤੀਰਥ ਸਥਾਨ ਜਾਣ ਨੂੰ, ਆਪਾਂ ਉਹਨਾਂ ਦਾ ਵੱਧ ਚੜ੍ਹ ਕੇ ਜਿਹੜਾ ਸਵਾਗਤ ਆ ਉਹ ਕਰੀਏ।
ਕੀ ਇਹ ਜਿਹੜੀ 5 ਅਕਤੂਬਰ ਨੂੰ ਸ਼ੋਭਾ ਯਾਤਰਾ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ, hoshiarpur ਦੇ ਵਿੱਚੋਂ ਵੀ ਕੋਈ ਵਿਅਕਤੀ ਜਾ ਰਹੇ ਨੇ ਕਿ ਆਪਣੇ ਵੱਲੋਂ ਵੀ ਇੱਥੋਂ ਕੋਈ ਇੱਦਾਂ ਦਾ ਉਪਰਾਲਾ ਕੀਤਾ ਜਾ ਰਿਹਾ ਕਿ ਨਹੀਂ?
ਹਾਂਜੀ, ਜਾ ਰਹੇ hoshiarpur ਤੋਂ ਵੀ ਕਾਫੀ ਹੈ, ਮਤਲਬ ਕਾਫੀ ਵੱਡੇ ਪੱਧਰ 'ਤੇ hoshiarpur ਤੋਂ ਵੀ ਜਿਹੜੇ ਸਾਥੀ ਆ, ਸੰਗਠਨ ਆ, ਉਹ ਨਾਲ ਜਾ ਰਹੇ ਉਹਨਾਂ ਦੇ ਭਗਵਾਨ ਵਾਲਮੀਕੀ ਤੀਰਥ ਸਥਾਨ 'ਤੇ।
ਕਿੱਦਾਂ ਦੇਖਦੇ ਹੋ ਕਿ ਹਿਮਾਚਲ ਤੋਂ ਉਪਰਾਲਾ ਸ਼ੁਰੂ ਹੋਇਆ, ਠੀਕ ਹੈ, ਆਪਣਾ ਭਾਈਚਾਰਾ ਵੀ ਬਹੁਤ ਘੱਟ ਹੈ ਤੇ ਪੰਜਾਬ ਦੇ ਵਿੱਚ ਜ਼ਿਆਦਾ, ਕਿ ਆਪਣੇ hoshiarpur ਦੇ ਵਿੱਚ ਵੀ ਕਾਫੀ ਨੇ, ਕੀ ਪਹਿਲਾਂ ਆਪ ਨੂੰ ਸ਼ੁਰੂ ਕਰਨੀ ਚਾਹੀਦੀ ਸੀ ਕਿ ਉੱਥੋਂ ਕਿ ਨਾਲ ਕਿੰਨੇ ਜਾ ਰਹੇ ਨੇ ਇੱਥੋਂ hoshiarpur?
ਦੇਖੋ, ਇੱਦਾਂ ਸੀ ਜਿਹੜੇ ਹਿਮਾਚਲ ਪ੍ਰਦੇਸ਼ ਹੈਗਾ ਨਾ, ਹਿਮਾਚਲ ਪ੍ਰਦੇਸ਼ ਦੇ ਵਿੱਚ ਭਗਵਾਨ ਵਾਲਮੀਕੀ ਜਿਹੜੇ ਤੀਰਥ ਸਥਾਨ ਆ, ਉਹਦੇ ਬਾਰੇ ਵਿੱਚ ਉਹਨਾਂ ਨੂੰ ਲੋਕਾਂ ਨੂੰ ਜਿਹੜੀ ਜਾਣਕਾਰੀ ਘੱਟ ਸੀਗੀ। ਭਗਵਾਨ ਵਾਲਮੀਕੀ ਜਿਹੜੀ ਰਕਸ਼ਾ ਸਮਿਤੀ ਆ, ਉਹਨਾਂ ਨੇ ਉੱਥੇ ਮੀਟਿੰਗਸ ਵਗੈਰਾ ਕੀਤੀਆਂ, ਹੋਰ ਵੀ ਆਗੂਆਂ ਨੇ ਹਿਮਾਚਲ ਦੇ ਵਿੱਚ ਮੀਟਿੰਗਸ ਕੀਤੀਆਂ ਅਤੇ ਉਹਨਾਂ ਨੂੰ ਜਿਹੜਾ ਭਗਵਾਨ ਵਾਲਮੀਕੀ ਤੀਰਥ ਸਥਾਨ ਆ ਉਹਦੇ ਬਾਰੇ ਜਾਣੂ ਕਰਾਇਆ। ਅਤੇ ਉਸ ਸੰਬੰਧ ਵਿੱਚ ਉਹ ਜਿਹੜੇ ਉੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਭਗਵਾਨ ਵਾਲਮੀਕੀ ਤੀਰਥ ਸਥਾਨ 'ਤੇ ਪਹਿਲੀ ਵਾਰੀ ਜਾਣਾ ਹੈ। ਔਰ ਸਾਡਾ ਮੇਨ ਮਕਸਦ ਇਹੀ ਸੀਗਾ ਕਿ ਉਹ ਜਿਹੜੇ ਲੋਕ ਹੈਗੇ ਹਿਮਾਚਲ ਦੇ, ਉਹਨਾਂ ਨੂੰ ਭਗਵਾਨ ਵਾਲਮੀਕੀ ਤੀਰਥ ਸਥਾਨ ਦੇ ਨਾਲ ਜੋੜਨਾ। ਅਤੇ ਬਾਕੀ hoshiarpur ਦੇ ਵਿੱਚੋਂ ਪਹਿਲਾਂ ਜਿਹੜੀਆਂ ਸ਼ੋਭਾ ਯਾਤਰਾ ਕਾਫੀ ਜਾ ਚੁੱਕੀਆਂ, ਉੱਥੇ ਜਾਂਦੇ ਵੀ ਰਹਿੰਦੇ ਆ। ਅਤੇ ਮੇਨ ਮੋਟਿਵ ਇਸ ਵਾਰ ਦਾ ਇਹੀ ਹੈ ਕਿ ਜਿਹੜਾ ਹਿਮਾਚਲ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਭਗਵਾਨ ਵਾਲਮੀਕੀ ਤੀਰਥ ਸਥਾਨ ਦੇ ਜਿਹੜੇ ਦਰਸ਼ਨ ਆ ਉਹ ਕਰਵਾਉਣੇ।